ਪਾਣੀ ਤੁਹਾਨੂੰ ਦਿਖਾਉਣਾ, ਪਰ ਦੁਨੀਆ ਦੇ ਵਿੱਚ ਕਿਤੇ
ਪਰ ਬਾਬਾ ਜੀ, ਜਿੱਥੋਂ ਤੁਸੀਂ ਪਾਣੀ ਦਾ ਗਲਾਸ ਭਰ ਕੇ ਪੀਂਦੇ ਆ ਤੇ ਦੂਸਰੇ ਪਾਸੇ ਲੱਖਾ ਸਧਾਂਨਾ ਤੇ ਉਹਦੀ ਟੀਮ ਪੀਂਦੇ ਆ, ਉਹ ਪਾਣੀ ਗੰਦਾ ਹੁੰਦਾ।
ਕਿਉਂਕਿ ਜਿਹੜਾ ਪਾਣੀ ਜੇ ਹੁਣ ਅਸੀਂ ਸਾਫ਼ ਕਰਨਾ, ਹੁਣ ਸਾਫ਼ ਜੇ ਆਪਾਂ ਜਿੱਥੋਂ ਪਾਣੀ ਥੱਲਲੇ ਬੰਨੇ ਵਲੀ ਭਰਾਂ ਤੋਂ ਕਰਦੇ, ਉੱਥੋਂ ਸਾਫ਼ ਕਿੱਦਾਂ ਹੋ ਜਾਊਗਾ? ਪਾਣੀ ਤਾਂ ਹੁਣ ਨਾਲੀ ਵੀ ਸਾਫ਼ ਕਰਦੇ ਆ, ਜਿੱਧਰੋਂ ਆਉਂਦੀ ਉਧਰੋਂ ਕਰਕੇ ਲਿਆਉਂਦੇ, ਥੱਲੇ ਬੰਨੇ ਨੂੰ ਦੇਖਿਆ ਕੋਈ?
ਬਿਲਕੁਲ।
ਹੁਣ ਉੱਪਰੋਂ ਅਸੀਂ ਸ਼ੁਰੂ ਕਰਤਾ, ਜਿੱਦਾਂ ਪਿੰਡਾਂ ਦਾ ਪਾਣੀ ਪੈਂਦਾ ਸੀ, ਕਲੋਨੀਆਂ ਦਾ ਪਾਣੀ ਪੈਂਦਾ ਸੀ, ਡੈਰੀਆਂ ਦਾ ਪਾਣੀ ਪੈਂਦਾ ਸੀ। ਹੁਣ ਤਾਜਪੁਰ ਡੈਰੀ ਜਿਹਦਾ 200 ਟਨ ਗੋਹਾ ਡਿੱਗਦਾ ਸੀ। ਸੋ ਉਹ ਜਿਹੜੀ ਹੈਗੀ ਹੈ ਜਿਹਦੀ ਆਲੋਚਨਾ ਜਿਹਦੀ ਮਰਜ਼ੀ ਕਰੀ ਜਾਓ, ਗਾਲਾਂ ਸਰਕਾਰ ਨੂੰ ਕੱਢੀ ਜਾਵੋ।
ਵਿਰੋਧਤਾ ਤਾਂ ਤੁਹਾਡੀ ਪ੍ਰਤਾਪ ਬਾਜਵਾ ਜੀ ਨੇ ਵੀ ਕਰਤੀ।
ਜੈਸੀ ਦ੍ਰਿਸ਼ਟੀ ਤੈਸੀ ਸ੍ਰਿਸ਼ਟੀ।
ਪਾਣੀ ਤੁਹਾਨੂੰ ਦਿਖਾਉਣਾ, ਪਰ ਦੁਨੀਆ ਦੇ ਵਿੱਚ ਕਿਤੇ
ਪਰ ਬਾਬਾ ਜੀ, ਜਿੱਥੋਂ ਤੁਸੀਂ ਪਾਣੀ ਦਾ ਗਲਾਸ ਭਰ ਕੇ ਪੀਂਦੇ ਆ ਤੇ ਦੂਸਰੇ ਪਾਸੇ ਲੱਖਾ ਸਧਾਂਨਾ ਤੇ ਉਹਦੀ ਟੀਮ ਪੀਂਦੇ ਆ, ਉਹ ਪਾਣੀ ਗੰਦਾ ਹੁੰਦਾ।
ਕਿਉਂਕਿ ਜਿਹੜਾ ਪਾਣੀ ਜੇ ਹੁਣ ਅਸੀਂ ਸਾਫ਼ ਕਰਨਾ, ਹੁਣ ਸਾਫ਼ ਜੇ ਆਪਾਂ ਜਿੱਥੋਂ ਪਾਣੀ ਥੱਲਲੇ ਬੰਨੇ ਵਲੀ ਭਰਾਂ ਤੋਂ ਕਰਦੇ, ਉੱਥੋਂ ਸਾਫ਼ ਕਿੱਦਾਂ ਹੋ ਜਾਊਗਾ? ਪਾਣੀ ਤਾਂ ਹੁਣ ਨਾਲੀ ਵੀ ਸਾਫ਼ ਕਰਦੇ ਆ, ਜਿੱਧਰੋਂ ਆਉਂਦੀ ਉਧਰੋਂ ਕਰਕੇ ਲਿਆਉਂਦੇ, ਥੱਲੇ ਬੰਨੇ ਨੂੰ ਦੇਖਿਆ ਕੋਈ?
ਬਿਲਕੁਲ।
ਹੁਣ ਉੱਪਰੋਂ ਅਸੀਂ ਸ਼ੁਰੂ ਕਰਤਾ, ਜਿੱਦਾਂ ਪਿੰਡਾਂ ਦਾ ਪਾਣੀ ਪੈਂਦਾ ਸੀ, ਕਲੋਨੀਆਂ ਦਾ ਪਾਣੀ ਪੈਂਦਾ ਸੀ, ਡੈਰੀਆਂ ਦਾ ਪਾਣੀ ਪੈਂਦਾ ਸੀ। ਹੁਣ ਤਾਜਪੁਰ ਡੈਰੀ ਜਿਹਦਾ 200 ਟਨ ਗੋਹਾ ਡਿੱਗਦਾ ਸੀ। ਸੋ ਉਹ ਜਿਹੜੀ ਹੈਗੀ ਹੈ ਜਿਹਦੀ ਆਲੋਚਨਾ ਜਿਹਦੀ ਮਰਜ਼ੀ ਕਰੀ ਜਾਓ, ਗਾਲਾਂ ਸਰਕਾਰ ਨੂੰ ਕੱਢੀ ਜਾਵੋ।
ਵਿਰੋਧਤਾ ਤਾਂ ਤੁਹਾਡੀ ਪ੍ਰਤਾਪ ਬਾਜਵਾ ਜੀ ਨੇ ਵੀ ਕਰਤੀ।
ਜੈਸੀ ਦ੍ਰਿਸ਼ਟੀ ਤੈਸੀ ਸ੍ਰਿਸ਼ਟੀ।